ਸ਼ਹੀਦ ਊਧਮ ਸਿੰਘ ਸੁਨਾਮ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਹਿੱਟ ਐਂਡ ਰਨ ਜਿਹੜਾ ਡਰਾਈਵਰਾਂ ਦੇ ਖਿਲਾਫ ਕਾਨੂੰਨ ਬਣਾਇਆ ਕੇਂਦਰ ਦੀ ਸਰਕਾਰ ਨੇ, ਉਸ ਕਾਨੂੰਨ ਨੂੰ ਰੱਦ ਕਰਵਾਉਣ ਨੂੰ ਲੈ ਕੇ ਅੱਜ ਸੁਨਾਮ ਦਾ ਬੱਸ ਸਟੈਂਡ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿੱਥੇ ਸਵਾਰੀਆਂ ਨਾਲ ਰੌਣਕ ਲੱਗੀ ਹੁੰਦੀ ਸੀ, ਬੱਸਾਂ ਆਪਣੇ ਸਟਾਪੇਜ ਤੇ ਆ ਕੇ ਖੜ੍ਹਦੀਆਂ ਸੀ, ਪਰ ਲੇਕਿਨ ਅੱਜ ਉਸ ਬੱਸ ਸਟੈਂਡ ਦੇ ਵਿੱਚ ਸੰਨਾਟਾ ਛਾਇਆ ਹੋਇਆ, ਕਿਉਂਕਿ ਜਿਹੜਾ ਹਿੱਟ ਐਂਡ ਰਨ ਮੋਦੀ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ, ਉਸ ਨੂੰ ਲੈ ਕੇ ਜਿਹੜਾ ਡਰਾਈਵਰਾਂ ਨੇ ਆਪਣੀ ਹੜਤਾਲ ਜਿਹੜੀ ਆ ਟਰਾਂਸਪੋਰਟ ਪੂਰੀ ਤਰ੍ਹਾਂ ਠੱਪ ਕੀਤੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਬੱਸ ਸਟੈਂਡ ਆ ਪੂਰੀ ਤਰ੍ਹਾਂ ਠੱਪ ਆ, ਤੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਬੱਸ ਸਟੈਂਡ ਪੂਰੀ ਤਰ੍ਹਾਂ ਜਿਹੜਾ ਬੰਦ ਕੀਤਾ ਹੋਇਆ। ਭਾਵੇਂ ਕਿ ਹਿੱਟ ਐਂਡ ਰਨ ਕਾਨੂੰਨ ਆ ਜਿਹੜਾ, ਜਿਹਦੇ ਵਿੱਚ ਸੱਤ ਲੱਖ ਰੁਪਏ ਦਾ ਜੁਰਮਾਨਾ ਅਤੇ ਦਸ ਸਾਲ ਦੀ ਜਿਹੜੀ ਸਜ਼ਾ ਬੋਲੀ ਗਈ ਆ, ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਦੋਂ ਤੱਕ ਹਿੱਟ ਐਂਡ ਰਨ ਕਾਨੂੰਨ ਆ ਜਿਹੜਾ ਉਹ ਬੰਦ ਨਹੀਂ, ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਜਿਹੜਾ ਟਰਾਂਸਪੋਰਟ ਆ ਜਿਹੜੀ ਪੂਰੀ ਤਰ੍ਹਾਂ ਠੱਪ ਰੱਖੀ ਜਾਊਗੀ। ਹਾਲਾਂਕਿ ਸਵਾਰੀਆਂ ਵੱਲੋਂ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਉਹ ਆਵਾਜਾਈ ਦੇ ਵਿੱਚ ਦਿੱਕਤ ਆ ਰਹੀ ਆ। ਪਰ ਅਸੀਂ ਵੀ ਕੁਝ ਲੋਕਾਂ ਨੂੰ, ਭਾਵੇਂ ਕਿ ਕੱਲ੍ਹ ਤੇਲ ਕੰਪਨੀਆਂ ਦੇ ਨਾਲ ਮੀਟਿੰਗ ਹੋ ਗਈ ਸੀ ਤੇ ਜਿਸ ਤੋਂ ਬਾਅਦ ਪੈਟਰੋਲ ਪੰਪਾਂ 'ਤੇ ਤੇਲ ਦੀਆਂ ਗੱਡੀਆਂ ਕੱਢ ਦਿੱਤੀਆਂ ਗਈਆਂ ਸੀਗੀਆਂ, ਕਿਉਂਕਿ ਤੇਲ ਕੰਪਨੀਆਂ ਦੀ ਮੀਟਿੰਗ ਤੋਂ ਬਾਅਦ ਤੇਲ ਕੰਪਨੀਆਂ ਨੇ ਆਪਣੇ ਜਿਹੜੇ ਟੈਂਕਰ ਸੀ ਉਹ ਪੈਟਰੋਲ ਪੰਪਾਂ ਨੂੰ ਭੇਜ ਦਿੱਤੇ ਸੀ। ਪਰ ਲੇਕਿਨ ਹਿੱਟ ਐਂਡ ਰਨ ਜੋ ਕਾਨੂੰਨ ਮੋਦੀ ਸਰਕਾਰ ਨੇ ਲਾਗੂ ਕੀਤਾ, ਉਸ ਨੂੰ ਲੈ ਕੇ ਜਿਹੜਾ ਟਰਾਂਸਪੋਰਟ ਦੇ ਡਰਾਈਵਰ ਨੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਸ ਸਟੈਂਡ ਆ ਜਿਹੜਾ ਕਿਵੇਂ ਬੰਦ ਕੀਤਾ ਹੋਇਆ ਤਸਵੀਰਾਂ ਦੇ ਵਿੱਚ, ਕਿਸ ਤਰ੍ਹਾਂ ਬੱਸਾਂ ਇੱਕ ਦੂਜੇ ਵਾਲੇ ਪਾਸੇ ਲਾ ਕੇ ਬੰਦ ਕੀਤੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਤਰ੍ਹਾਂ ਬੰਦ ਕੀਤੀਆਂ ਹੋਈਆਂ ਨੇ ਤੇ ਜਿਹੜਾ ਲੋਕਾਂ ਨੂੰ ਆਪਾਂ ਕਹਿ ਸਕਦੇ ਹਾਂ ਸਵਾਰੀਆਂ ਨੂੰ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਕੁਝ ਟਰਾਂਸਪੋਰਟ ਜ਼ਰੂਰ ਚੱਲ ਰਹੀਆਂ ਨੇ, ਪਰ ਲੇਕਿਨ ਉਹ ਬੰਦ ਕਰ ਰੱਖੀਆਂ ਨੇ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜਾ ਬੱਸ ਸਟੈਂਡ ਆ। ਤੇ ਆਹ ਦੇਖੋ, ਭਾਵੇਂ ਕਿ ਸਰਕਾਰੀ ਰੋਡਵੇਜ਼ ਦੀਆਂ ਬੱਸਾਂ ਜ਼ਰੂਰ ਚੱਲ ਰਹੀਆਂ ਨੇ, ਪਰ ਲੇਕਿਨ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਜਿਹੜਾ ਹੈਗਾ ਆਵਾਜਾਈ ਨੂੰ ਠੱਪ ਰੱਖਿਆ ਹੋਇਆ ਹੈਗਾ। ਹਿੱਟ ਐਂਡ ਰਨ ਕਰਤਾ।
ਵੀ ਬਹੁਤ ਭੱਜਦੀ ਆ।